ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜਪਣ ਨਾਲ ਕੀ ਹੁੰਦਾ ਆ ਜੀ, ਅੱਜ ਇਸ ਵੀਡੀਓ 'ਚ ਦੱਸਾਂਗੇ। ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਆ ਜਾਂ ਕੋਈ ਗਰੀਬੀ ਆ ਜਾਂ ਕੋਈ ਲੰਬੇ ਸਮੇਂ ਤੋਂ ਬਿਮਾਰੀ ਆ, ਪਰੇਸ਼ਾਨ ਨੇ, ਜਾਂ ਕਿਸੇ ਦੇ ਬੱਚਾ ਨਹੀਂ ਹੋ ਰਿਹਾ ਜਾਂ ਬੱਚਾ ਬਹੁਤ ਲੰਬੇ ਸਮੇਂ ਤੋਂ ਬਿਮਾਰ ਰਹਿੰਦਾ ਆ, ਉਹ ਕਿਵੇਂ ਠੀਕ ਕਰ ਸਕਦੇ ਆ, ਅੱਜ ਇਸ ਵੀਡੀਓ ਬਾਰੇ ਗੱਲ ਕਰਾਂਗੇ। ਤੇ ਪੂਰਾ ਵੀਡੀਓ ਨੂੰ ਜ਼ਰੂਰ ਦੇਖਣਾ ਜੀ, ਜੇ ਸਭ ਕੁਝ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ। ਤੇ ਕਮੈਂਟਾਂ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਓ ਜੀ। ਵਾਹਿਗੁਰੂ ਜੀ, ਇਸੇ ਤਰ੍ਹਾਂ ਇੱਕ ਬੀਬੀ ਨੂੰ ਬੱਚਾ ਹੋਣ ਵਾਲਾ ਸੀ। 16 ਸਾਲਾਂ ਬਾਅਦ ਉਹ ਬੀਬੀ ਨੂੰ ਬੱਚਾ ਹੋਣ ਜਾ ਰਿਹਾ ਸੀ। ਜਿਹੜੇ ਹਸਪੀਟਲ ਵਿੱਚ ਉਹ ਚੈੱਕਅਪ ਲਈ ਜਾਂਦੇ ਸੀ ਨਾ, ਉੱਥੇ ਇੱਕ ਨਰਸ ਸੀ, ਕਹਿ ਲਓ ਜਿਵੇਂ ਆਪਾਂ ਪੁਰਾਣੇ ਸਮੇਂ ਵਿੱਚ ਕਹਿ ਲੈਂਦੇ ਸੀ ਜੀ, ਦਾਈਆਂ ਸੀਗੀਆਂ। ਲੋਕਲੀ ਸੀ ਉਹ ਨਰਸ ਜੀ, ਮਤਲਬ ਦਾਈ ਕਹਿੰਦੇ ਸੀ ਉਹਨੂੰ। ਉਹਨੇ ਕੇਸ ਜਿਹੜਾ ਸੀ ਵੀ ਉਹ ਕਹਿੰਦੀ ਮੈਂ ਕਰਵਾ ਦੂੰਗੀ ਤੁਹਾਡਾ। ਜਦੋਂ ਟਾਈਮ ਆਇਆ, ਉਹ ਬੱਚੇ ਨੂੰ ਜਨਮ ਦਿਵਾਉਣ ਲੱਗੀ ਨਾ, ਬੱਚਾ ਥੋੜਾ ਜਿਹਾ ਹੈਲਦੀ ਹੋਣ ਕਰਕੇ ਜਦੋਂ ਉਹਨੇ ਥੋੜਾ ਜਿਹਾ ਧੱਕਾ ਕੀਤਾ, ਬੱਚੇ ਨੇ ਸਾਹ ਹੀ ਨਹੀਂ ਲਿਆ, ਬੱਚੇ ਨੂੰ ਹੋਸ਼ ਨਹੀਂ ਆਇਆ। ਤੇ ਜਿਹੜੀ ਉਹ ਦਾਈ ਸੀ ਉਹਨੂੰ ਫਿਰ ਹੱਥਾਂ ਪੈਰਾਂ ਦੀ ਪੈ ਗਈ। ਫਿਰ ਉਹਨੇ ਘਰਦਿਆਂ ਨੂੰ ਕਿਹਾ ਵੀ ਇਹਨੂੰ ਹਸਪੀਟਲ ਲੈ ਚੱਲੋ, ਤੇ ਘਰਦਿਆਂ ਨੇ ਗੱਡੀ ਕਰਾਈ ਜੀ, ਬੱਚੇ ਨੂੰ ਸਾਫ਼ ਕੀਤਾ ਤੇ ਦਾਈ ਨੂੰ ਨਾਲ ਬਿਠਾਇਆ ਤੇ ਬੱਚੇ ਨੂੰ ਹਸਪੀਟਲ ਲੈ ਕੇ ਚਲੇ ਗਏ। ਜਦੋਂ ਡਾਕਟਰ ਵਿਰਕ ਸੀ ਜੀ, ਡਾਕਟਰ ਵਿਰਕ ਨੇ ਆ ਕੇ ਵੇਖਿਆ, 10 ਮਿੰਟ ਦੇਖੋ ਜੀ ਡਾਕਟਰ ਨੂੰ ਵੀ ਆਉਣ ਨੂੰ ਲੱਗ ਜਾਂਦੇ ਨੇ, ਤਾਂ ਉਹਨਾਂ ਨੇ ਕਿਹਾ ਕਿ ਜਨਮ ਕਿਹਨੇ ਦਵਾਇਆ? ਜਾਣੀ ਉਹ ਡਾਕਟਰ ਨੇ ਬਹੁਤ ਗੁੱਸਾ ਕੀਤਾ। ਤਾਂ ਘਰ ਦੇ ਕਹਿਣ ਲੱਗੇ ਜੀ ਇਹ ਦਾਈ ਆ, ਇਹਨੇ ਮਤਲਬ ਜਨਮ ਦਵਾਇਆ ਸੀ ਬੱਚੇ ਨੂੰ। ਡਾਕਟਰ ਨੇ ਫਿਰ ਕਿਹਾ, ਕਹਿੰਦੇ ਜੀ ਜਦੋਂ ਤੁਹਾਨੂੰ ਪੂਰੀ ਨੌਲੇਜ ਨਹੀਂ ਨਾ ਹੁੰਦੀ, ਪੂਰੀ ਜਾਂਚ ਨਹੀਂ ਹੁੰਦੀ, ਤਾਂ ਤੁਸੀਂ ਇਹਨੂੰ ਹਸਪੀਟਲ ਲੈ ਕੇ ਆਉਣਾ ਸੀ, ਆਪ ਹੀ ਘਰੇ ਕੁਝ ਨਹੀਂ ਕਰਨਾ ਚਾਹੀਦਾ। ਡਾਕਟਰ ਨੇ ਬੱਚੇ ਦੀ ਬਾਂਹ ਫੜ ਕੇ ਕਿਹਾ ਵੀ ਇਹ ਬੱਚਾ ਜਿਹੜਾ ਉਹ ਮਰ ਚੁੱਕਿਆ, ਇਹਨੂੰ ਲੈ ਜਾਓ। ਤੇ ਘਰ ਦੇ ਰੋਣ ਲੱਗੇ, ਉਦਾਸੀ ਛਾ ਗਈ ਇੱਕਦਮ ਸਾਰਿਆਂ ਦੇ ਚਿਹਰੇ ਤੇ। ਤੇ ਜਿਨ੍ਹਾਂ ਦਾ ਉਹ ਬੱਚਾ ਸੀ ਜੀ, ਉਹ ਦੋਵੇਂ ਗੁਰਸਿੱਖ ਸੀ। ਜਦੋਂ ਡਾਕਟਰ ਨੇ ਬੱਚੇ ਦੀ ਬਾਂਹ ਫੜ ਕੇ ਕਿਹਾ ਵੀ ਇਹ ਤਾਂ ਮਰ ਚੁੱਕਿਆ, ਇਹਨੂੰ ਲੈ ਜਾਓ, ਤਾਂ ਉਹਨਾਂ ਦੋਨਾਂ ਜੀਆਂ ਨੇ ਉੱਚੀ ਉੱਚੀ ਕਹਿਣਾ ਸ਼ੁਰੂ ਕਰਤਾ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ। ਐਦਾਂ ਹੀ ਬੱਚੇ ਨੂੰ ਕੱਪੜੇ 'ਚ ਲਿਪਟਿਆ ਤੇ ਹਸਪੀਟਲ 'ਚੋਂ ਬਾਹਰ ਲੈ ਆਏ। ਜਦੋਂ ਬਾਹਰ ਲੈ ਕੇ ਆਏ ਜੀ, ਦੋ ਹਸਪੀਟਲ ਸੀ, ਦੋਨੇ ਹਸਪੀਟਲ ਆਹਮੋ ਸਾਹਮਣੇ ਸੀ ਇੱਕ ਦੂਜੇ ਦੇ। ਤੇ ਜਿਹੜੇ ਨਾਲ ਦੇ ਸੀ ਉਹ ਕਹਿਣ ਲੱਗੇ, ਕਹਿੰਦੇ ਇੱਕ ਵਾਰ ਇੱਥੇ ਵੀ ਵਿਖਾ ਲਵੋ, ਕੀ ਪਤਾ ਹੁੰਦਾ। ਨਰਸ ਸਮੇਤ ਜੀ ਉਹ ਦੂਜੇ ਹਸਪੀਟਲ 'ਚ ਲੈ ਗਏ ਤੇ ਡਾਕਟਰ ਨੇ ਉੱਥੇ ਵੀ ਉਸੇ ਤਰ੍ਹਾਂ ਕਹਿ ਦਿੱਤਾ, ਜਵਾਬ ਦੇ ਕੇ ਮੋੜ ਦਿੱਤਾ ਵੀ ਇਹ ਬੱਚਾ ਮਰ ਚੁੱਕਿਆ। ਵਾਹਿਗੁਰੂ ਜੀ, ਦੋ ਡਾਕਟਰਾਂ ਨੇ ਜਵਾਬ ਦਿੱਤਾ, ਪਰ ਫਿਰ ਵੀ ਉਹ ਦੋਨੋਂ ਮੀਆਂ ਬੀਬੀ ਵਿਰਾਗਮਈ ਮਨ ਨਾਲ ਨਾ ਜਪ ਰਹੇ ਸੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ। ਤੇ ਅੰਦਰੋਂ ਉਸ ਭੈਣ ਨੇ ਅਰਦਾਸ ਕਰਕੇ ਕਿਹਾ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਜੇ ਤੁਸੀਂ ਦਿੱਤਾ ਫਿਰ ਠੀਕ ਵੀ ਤੁਸੀਂ ਕਰਨਾ ਆ, ਜੇ ਜਾਨ ਪਾਉਣੀ ਸੀ ਨਾ ਤੁਸੀਂ, ਫਿਰ ਜਨਮ ਕਿਉਂ ਦਿੱਤਾ? ਜੇ ਤੁਸੀਂ ਜਾਨ ਨਹੀਂ ਸੀ ਨਾ ਪਾਉਣੀ, ਕਹਿੰਦੀ ਫਿਰ ਉਹ ਕਹਿਣ ਲੱਗੀ, ਕਹਿੰਦੀ ਫਿਰ ਮਹਾਰਾਜ ਜੀ ਤੁਸੀਂ ਜਨਮ ਹੀ ਕਿਉਂ ਦਿੱਤਾ? ਮਹਾਰਾਜ ਜੀ ਹੁਣ ਤੁਸੀਂ ਲਾਜ ਰੱਖਣੀ ਆ ਇਸ ਗਰੀਬ ਦੀ। ਤੇ ਵੈਰਾਗ ਰੱਖ ਕੇ ਨਾ ਫਿਰ ਸਵਾਸ ਸਵਾਸ ਸਿਮਰਨ ਲੱਗ ਗਏ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਹਿ ਕੇ ਕੱਪੜੇ ਵਿੱਚ ਲਪੇਟ ਕੇ ਨਾ ਬੱਚੇ ਨੂੰ ਬਾਹਰ ਲੈ ਆਏ। ਤੇ ਹੁਣ ਜਿਵੇਂ ਕਹਿੰਦੇ ਘਰ ਨੂੰ ਜਾ ਰਹੇ ਸੀ, ਰਾਹ ਵਿੱਚ ਆਪਾਂ ਉਹਨਾਂ ਨੂੰ ਨਾ ਨਰਸਿੰਗ ਹੋਮ ਪੈਂਦਾ ਸੀ। ਆਪਾਂ ਕਹਿ ਹੀ ਦਿੰਨੇ ਆ ਵੀ ਚਲੋ ਹੁਣ ਬਾਕੀ ਸਾਰੇ ਦਿਖਾ ਲਏ ਹੈਗੇ, ਇੱਕ ਵਾਰ ਹੋਰ ਦਿਖਾ ਕੇ ਦੇਖ ਲਓ, ਕਿਉਂਕਿ ਕਹਿੰਦੇ ਹੁੰਦੇ ਆ ਨਾ ਜੀ, ਜਿਹੜਾ ਮਾਂ ਦਾ ਮਨ ਹੁੰਦਾ ਉਹ ਖੜਦਾ ਨਹੀਂ ਹੁੰਦਾ। ਉਹਨਾਂ ਦੇ ਮਨ ਵਿੱਚ ਆਇਆ ਵੀ ਇੱਕ ਵਾਰ ਹੋਰ ਦਿਖਾ ਲੈਂਦੇ ਆ ਇੱਥੇ ਡਾਕਟਰ ਨੂੰ। ਤੇ ਨਾਲ ਦੇ ਜਿਹੜੇ ਬਜ਼ੁਰਗ ਸੀ ਨਾ, ਉਹ ਕਹਿਣ ਲੱਗੇ, ਕਹਿੰਦੇ ਤੁਸੀਂ ਪਾਗਲ ਕਿਉਂ ਹੋਈ ਜਾਂਦੇ ਹੋ, ਹੁਣ ਦੋ ਡਾਕਟਰਾਂ ਨੇ ਜਵਾਬ ਦੇਤਾ, ਹੁਣ ਤੁਸੀਂ ਕਿਉਂ ਵਿਖਾਉਣਾ? ਤਾਂ ਜੀ ਉਹ ਭੈਣ ਕਹਿੰਦੀ ਮੈਨੂੰ ਮੇਰੇ ਗੁਰੂ ਰਾਮਦਾਸ ਮਹਾਰਾਜ ਤੇ ਯਕੀਨ ਆ, ਤੁਸੀਂ ਮੈਨੂੰ ਭਾਵੇਂ ਪਾਗਲ ਕਹਿ ਦਵੋ, ਪਰ ਇੱਕ ਵਾਰ ਤਾਂ ਦਿਖਾ ਲੈਂਦੇ ਆ ਨਾ। ਜੇ ਗੁਰੂ ਰਾਮਦਾਸ ਮਹਾਰਾਜ ਨੇ ਜਨਮ ਦਿੱਤਾ ਆ, ਉਹ ਜਾਨ ਵੀ ਜ਼ਰੂਰ ਪਾਵੇਗਾ। ਤੇ ਜਦੋਂ ਉਹ ਨਰਸਿੰਗ ਹੋਮ ਦੇ ਅੰਦਰ ਗਏ ਨਾ, ਤਾਂ ਡਾਕਟਰ ਆਇਆ। ਡਾਕਟਰ ਨੇ ਆ ਕੇ ਨਾ ਮੀਆਂ ਬੀਬੀ ਵੱਲ ਵੇਖਿਆ, ਉਹ ਦੋਨੋਂ ਜੀ ਕਹਿ ਰਹੇ ਸੀ, ਉੱਚੀ ਉੱਚੀ ਜਪ ਰਹੇ ਸੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ। ਉਹਨੇ ਦੇਖਣਾ ਡਾਕਟਰ ਨੇ ਜਦੋਂ ਜਾਂਚ ਸ਼ੁਰੂ ਕੀਤੀ ਤਾਂ ਡਾਕਟਰ ਸਾਹਿਬ ਵੀ ਉੱਚੀ ਉੱਚੀ ਕਹਿਣ ਲੱਗ ਗਏ, ਕਹਿੰਦੇ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ। ਬੱਚੇ ਨੂੰ ਚੈੱਕਅਪ ਕਰਦੇ ਟਾਈਮ ਵੀ ਉਹਨਾਂ ਨੇ ਸ਼ੁਰੂ ਰੱਖਿਆ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਹਿਣਾ, ਧੰਨ ਗੁਰੂ ਰਾਮਦਾਸ ਮਹਾਰਾਜ ਜੀ। ਫਿਰ ਡਾਕਟਰ ਨੇ ਕੀ ਕੀਤਾ ਜੀ, ਬੱਚੇ ਨੂੰ ਖੱਬੀ ਲੱਤ ਤੋਂ ਚੁੱਕ ਕੇ ਨਾ ਉਹਨੂੰ ਪੁੱਠਾ ਲਟਕਾਤਾ ਤੇ ਬੱਚੇ ਨੂੰ 2 ਮਿੰਟ ਲਈ ਪਿੱਠ ਤੋਂ ਥਪਥਪਾਉਂਦੇ ਰਹੇ। ਚੌਹੋਂ ਪਾਸੇ ਬੱਚੇ ਨੂੰ ਚੁੱਕ ਕੇ ਪੁੱਠਾ ਸਿੱਧਾ ਲਟਕਾਇਆ ਤਾਂ ਡਾਕਟਰ ਨੂੰ ਸਾਰੇ ਦੇਖ ਰਹੇ ਸੀ ਵੀ ਡਾਕਟਰ ਕਰ ਕੀ ਰਹੇ ਨੇ। ਤਾਂ ਡਾਕਟਰ ਨੇ ਬੱਚੇ ਦੇ ਮੂੰਹ ਨੂੰ ਨਾ ਆਪਣਾ ਮੂੰਹ ਲਾ ਕੇ ਬੱਚੇ ਨੂੰ ਨਕਲੀ ਸਾਹ ਦਿੱਤਾ, ਜਿਵੇਂ ਆਪਾਂ ਕਹਿੰਦੇ ਜੀ ਬਣਾਉਟੀ ਸਾਹ ਦਿੱਤਾ। ਤੁਸੀਂ ਸਾਰੇ ਹੈਰਾਨ ਹੋ ਜਾਓਗੇ, 2 ਮਿੰਟਾਂ ਬਾਅਦ ਬੱਚੇ ਦੀ ਛਾਤੀ ਵਿੱਚੋਂ ਸਾਹ ਚੱਲਣਾ ਜਿਹੜਾ ਉਹ ਸ਼ੁਰੂ ਹੋ ਗਿਆ। ਤਾਂ ਡਾਕਟਰ ਨੇ ਵੀ ਹੱਥ ਜੋੜ ਕੇ ਕਿਹਾ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ। ਫਿਰ ਬੱਚੇ ਦੀ ਹਾਲਾਤ ਦੇਖੋ ਜੀ ਠੀਕ ਨਹੀਂ ਸੀ, ਬੱਚੇ ਦੇ ਸਵਾਸ ਤਾਂ ਚੱਲ ਪਏ ਸੀ, ਪਰ ਬੱਚੇ ਨੂੰ ਫਿਰ ਛੇਤੀ ਨਾ ਆਕਸੀਜਨ ਤੇ ਲਿਜਾਇਆ ਗਿਆ ਕਿਉਂਕਿ ਹਲੇ ਜ਼ਰੂਰਤ ਸੀ ਬੱਚੇ ਨੂੰ। ਤੇ ਬੱਚੇ ਨੂੰ 2 ਦਿਨਾਂ ਬਾਅਦ ਛੁੱਟੀ ਦਿੱਤੀ ਜਦੋਂ ਡਾਕਟਰ ਨੇ, ਤਾਂ ਜੀ ਡਾਕਟਰ ਨੇ ਕਹਿੰਦਾ ਵੀ ਤੁਹਾਡਾ ਬੱਚਾ ਠੀਕ ਆ, ਹੁਣ ਤੁਸੀਂ ਲਿਜਾ ਸਕਦੇ ਹੋ ਇਹਨੂੰ। ਜਿਹੜਾ ਉਹ ਸਿੰਘ ਸੀ ਨਾ ਜੀ, ਉਹ ਜਦੋਂ ਘਰੋਂ ਤੁਰਿਆ ਸੀ, ਆਪਾਂ ਵਾਹਵਾ ਪੈਸੇ ਲੈ ਕੇ ਤੁਰਦੇ ਆ ਨਾ, ਤਾਂ ਉਹਦੇ ਮਨ 'ਚ ਆਇਆ ਵੀ ਡਾਕਟਰ ਮੈਨੂੰ ਜਿੰਨੇ ਪੈਸੇ ਕਹੂਗਾ ਮੈਂ ਓਨੇ ਹੀ ਦੇ ਦੂੰ, ਵੀ ਇਹਨੇ ਮੇਰੇ ਬੱਚੇ ਦੀ ਜਾਨ ਬਚਾ ਲਈ ਆ।
ਤਾਂ ਜਦੋਂ ਸਿੰਘ ਪੁੱਛਣ ਲੱਗਿਆ, ਕਹਿੰਦੇ ਡਾਕਟਰ ਸਾਹਿਬ ਜੀ ਤੁਹਾਡਾ ਬਿੱਲ ਕਿੰਨਾ ਬਣਿਆ ਤੁਸੀਂ ਦੱਸੋ। ਤਾਂ ਡਾਕਟਰ ਨੇ ਬਹੁਤ ਦਿਲ ਛੋਹਣ ਵਾਲੀ ਗੱਲ ਕੀਤੀ ਜੀ। ਡਾਕਟਰ ਕਹਿਣ ਲੱਗਿਆ, ਸਰਦਾਰ ਜੀ ਮੇਰੀ ਦਵਾਈ ਦੇ ਪੈਸੇ ਤਾਂ ਤੁਸੀਂ ਦੇ ਸਕਦੇ ਹੋ, ਇੱਕ ਗੱਲ ਦੱਸੋ, ਮੇਰੀ ਦਵਾਈਆਂ ਤੇ ਹਸਪੀਟਲ ਦਾ ਖਰਚਾ ਤਾਂ ਤੁਸੀਂ ਦੇ ਦੋਗੇ, ਪਰ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਦੀ ਫੀਸ ਤੁਸੀਂ ਕਿੱਥੋਂ ਦੇ ਦੇਵੋਗੇ? ਇਹ ਬੱਚਾ ਮੇਰੇ ਕਰਕੇ ਜਿਉਂਦਾ ਨਹੀਂ ਹੋਇਆ ਜੀ, ਇਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਰਕੇ ਜਿਉਂਦਾ ਹੋਇਆ। ਦੇਖੋ ਜੀ, ਇਹ ਤੋਂ ਆਪਾਂ ਨੂੰ ਇਹੀ ਸਿੱਖਣ ਨੂੰ ਮਿਲਦਾ ਵੀ ਆਪਣਾ ਜਿਹੜਾ ਯਕੀਨ ਆ ਉਹ ਪੱਕਾ ਹੋਣਾ ਚਾਹੀਦਾ। ਜਦੋਂ ਤੁਹਾਡਾ ਯਕੀਨ ਉਸ ਅਕਾਲ ਪੁਰਖ ਵਾਹਿਗੁਰੂ ਤੇ ਪੱਕਾ ਹੋ ਜਾਂਦਾ ਨਾ, ਜੋ ਤੁਸੀਂ ਸਵਾਸ ਸਵਾਸ ਨਾਲ ਸਿਮਰਦੇ ਹੋ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਉਹ ਰੱਖਿਓ ਗਰੀਬ ਦੀ ਲਾਜ, ਨਾ ਕਰਿਓ ਕਿਸੇ ਦਾ ਮੁਹਤਾਜ, ਤਾਂ ਤੁਹਾਨੂੰ ਕਿਸੇ ਵੀ ਗੱਲ ਤੋਂ ਜੀ, ਕਿਸੇ ਵੀ ਗੱਲ ਤੋਂ ਤੁਸੀਂ ਵਾਂਝੇ ਨਹੀਂ ਰਹਿ ਸਕਦੇ। ਇਸ ਲਈ ਸਵਾਸ ਸਵਾਸ ਸਿਮਰਿਆ ਕਰੋ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ। ਵਾਹਿਗੁਰੂ ਜੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।